ਦੇਖੋ ਜੀ, ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਵੀ ਜਿਹੜੀ ਉਹਨਾਂ ਨੇ ਸ਼ੁਰੂਆਤ ਕੀਤੀ ਉਹ ਜਿਉਂ ਦੀ ਤਿਉਂ ਰਵੇ, ਤੇ ਕੱਲ ਨੂੰ ਮੈਂ ਇਹੀ ਕਹਿਣਾ ਵੀ 2 ਵਜੇ ਉੱਥੇ ਜ਼ਰੂਰ ਸਾਰੇ ਪਹੁੰਚਣ ਜਿਹੜੇ ਵੀ ਪ੍ਰੀਤ ਸੈਣੀ ਨੂੰ ਪਿਆਰ ਕਰਦੇ।
ਜੀ, ਕੁਝ ਦਿਨ ਪਹਿਲਾਂ, 3 ਦਿਨ 4 ਦਿਨ ਪਹਿਲਾਂ ਪ੍ਰੀਤ ਸਿੰਘ ਸੈਣੀ ਬੇਬਾਕ ਪੱਤਰਕਾਰ ਜੋ ਕਿ ਅਕਾਲ ਚਲਾਣਾ ਕਰ ਗਏ ਨੇ ਔਰ ਉਹਨਾਂ ਦਾ ਜੋ ਅੰਤਿਮ ਸੰਸਕਾਰ ਹੈ ਉਹ ਕੱਲ 2 ਵਜੇ ਉਹਨਾਂ ਦੇ ਜੱਦੀ ਪਿੰਡ ਟਾਂਡਾ ਵਿਖੇ ਕੀਤਾ ਜਾਏਗਾ। ਹੋਰ ਜੋ ਉਸ ਵੀਰ ਪ੍ਰੀਤ ਸਿੰਘ ਸੈਣੀ ਹਨ, ਉਹਨਾਂ ਦੀ ਜੋ ਘਾਟ ਪੂਰੇ ਪੰਜਾਬ ਵਿੱਚ ਕਿਆ ਪੂਰੀ ਕੌਮ ਨੂੰ ਘਾਟਾ ਹੈ, ਔਰ ਸਭ ਤੋਂ ਜ਼ਿਆਦਾ ਕਿਉਂਕਿ ਪੰਥ ਦੀ ਗੱਲ ਉਹ ਬੜੇ ਸੁੱਚੇ ਢੰਗ ਨਾਲ ਕਰਦੇ ਸਨ ਔਰ ਬੇਬਾਕ ਪੱਤਰਕਾਰ, ਨਿਡਰ ਪੱਤਰਕਾਰ ਜੋ ਪੰਥ ਦੀ ਹੱਕਾਂ ਦੀ ਗੱਲ ਕਰਦੇ ਸਨ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਸਨ, ਉਹਨਾਂ ਨਾਲ ਜੋ ਭਾਣਾ ਵਾਪਰਿਆ ਤੁਸੀਂ ਸਾਰੇ ਹੀ ਜਾਣੋ ਉਸ ਤੋਂ। ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਬਲਦੇਵ ਸਿੰਘ ਜੀ ਬਡਾਲਾ, ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਇਹ ਕੱਲ ਦੀ ਜੋ ਉਹਨਾਂ ਦੇ ਅੰਤਿਮ ਸੰਸਕਾਰ ਹੈ, ਜੋ ਉਹਨਾਂ ਨੂੰ ਅਗਨ ਭੇਟ ਕੀਤੀ ਜਾਏਗੀ, ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਜਾਏਗਾ ਉਹਨਾਂ ਦੇ ਜੱਦੀ ਪਿੰਡ, ਉਹਨਾਂ ਕੋਲ ਸਾਰਾ ਵੇਰਵਾ ਲੈਂਦੇ ਹਾਂ। ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਬਲਦੇਵ ਸਿੰਘ ਜੀ, ਆਓ ਉਹਨਾਂ ਨਾਲ ਗੱਲਬਾਤ ਕਰਨੇ ਆ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਭਾਈ ਬਲਦੇਵ ਸਿੰਘ ਜੀ ਬਡਾਲਾ ਬੋਲ ਰਹੇ ਹੋ ਜੀ?
ਜੀ ਜੀ।
ਜੀ, ਮੈਂ ਰਮਨੀਕ ਸਿੰਘ ਬੋਲ ਰਿਹਾ ਜੀ, ਅਖੰਡ ਬਾਣੀ ਪੰਥਕ ਮੀਡੀਆ ਚੈਨਲ ਤੋਂ, ਜੰਮੂ ਪੱਤਰਕਾਰ।
ਜੀ।
ਜੀ, ਤੁਹਾਡੇ ਤੋਂ ਵੇਰਵਾ ਚਾਹੁੰਦੇ ਹਾਂ ਜੀ, ਇਹ ਜੋ ਬੜੀ ਹੀ ਮੰਦਭਾਗੀ ਘਟਨਾ ਜੋ ਵਾਪਰੀ ਹੈ, ਬੇਬਾਕ ਪੱਤਰਕਾਰ, ਜੋ ਨਿਡਰ ਪੱਤਰਕਾਰ, ਨਿਧੜਕ ਪੱਤਰਕਾਰ ਪ੍ਰੀਤ ਸਿੰਘ ਸੈਣੀ, ਜੋ ਉਹਨਾਂ ਦਾ ਜੋ ਮੰਦਭਾਗੀ ਘਟਨਾ ਉਹਨਾਂ ਨਾਲ ਵਾਪਰੀ ਹੈ, ਤੋਂ ਉਹਨਾਂ ਜੋ ਉਹਦੇ ਬਾਰੇ ਵੇਰਵਾ ਚਾਹਾਂਗੇ ਤੁਹਾਡੇ ਕੋਲੋਂ, ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਅਸੀਂ ਬੇਨਤੀ ਕਰਦੇ ਹਾਂ ਸਿੱਖ ਸਦਭਾਵਨਾ ਦਲ ਵੱਲੋਂ ਜਾਂ ਹੋਰ ਵੀਰ ਜਿਹੜੇ ਉਦਣ ਦੇ ਨਾਲ ਨੇ, ਭਾਈ ਸੁਖਜੀਤ ਸਿੰਘ ਖੋਸਾ, ਗੁਰਪ੍ਰੀਤ ਸਿੰਘ ਜੀ ਸੱਜਣ, ਭੁਪਿੰਦਰ ਸਿੰਘ ਜੀ ਜਾਂ ਸਾਡੇ ਉਹ ਹਰਮਨ ਵੀਰ ਬਾਜਵੇ ਹੋਣੀ, ਸਾਰੇ ਉਦਣ ਦੇ ਅਸੀਂ ਨਾਲ ਹੀ ਆ
ਜੀ।
ਕਿ ਸਮੁੱਚੀਆਂ ਸਿੱਖ ਸੰਗਤਾਂ ਜਿੰਨੀਆਂ ਵੀ ਪੰਥ ਪੰਜਾਬ ਮਨੁੱਖੀ ਅਧਿਕਾਰਾਂ ਦੇ ਲਈ ਹਾ ਦਾ ਨਾਅਰਾ ਮਾਰਨ ਵਾਲੇ ਪ੍ਰੀਤ ਸਿੰਘ ਸੈਣੀ ਵੀਰ ਨੂੰ ਜਿਹੜੇ ਜਿਹੜੇ ਵੀ ਪਿਆਰ ਕਰਦੇ ਨੇ, ਉਸ ਯੋਧੇ ਦੀ ਜਿਹੜਾ ਸੰਸਕਾਰ ਕੀਤਾ ਜਾਣਾ ਆ ਉਹ ਕੱਲ ਨੂੰ 2 ਵਜੇ ਉਹਨਾਂ ਦਾ ਪਿੰਡ ਜਾਜਾ ਇੱਥੇ ਉੜਮੁੜ ਟਾਂਡੇ ਦੇ ਕੋਲੇ ਹੈ
ਜੀ ਜੀ।
ਅਸੀਂ ਪਰਿਵਾਰ ਵੱਲੋਂ ਜਿਹੜਾ ਸੁਨੇਹਾ ਆਇਆ ਕਿ ਸਾਰੇ ਉੱਥੇ ਪਿੰਡ ਜਾਜਾ ਪਹੁੰਚੋ, ਤੇ ਉਸੇ ਸਬੰਧ ਵਿੱਚ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ੍ਹ ਨੂੰ ਸੰਸਕਾਰ ਪ੍ਰੀਤ ਸਿੰਘ ਸੈਣੀ ਉਸ ਵੀਰ ਦਾ ਉੱਥੇ ਕੀਤਾ ਜਾਣਾ ਆ।
ਜੀ।
ਉਹ ਯੋਧਾ ਜਿਹੜਾ ਸ਼ਹੀਦ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ ਦੇ ਨਕਸ਼ੇ ਕਦਮ ਚੱਲ ਕੇ ਅਜੋਕੇ ਸਮੇਂ ਦੇ ਨਰੈਣੂ ਮਹੰਤਾਂ ਦੇ ਖਿਲਾਫ ਨਿਧੜਕ ਹੋ ਕੇ ਡਟਿਆ, ਜਿਹਨੇ ਜਾਨ ਦੀ ਪਰਵਾਹ ਨਾ ਕਰਕੇ ਗੁਰੂ ਪੰਥ ਲਈ ਬੇਬਾਕ ਆਵਾਜ਼ ਬੁਲੰਦ ਕੀਤੀ, ਜੋ 4 ਤਰੀਕ ਨੂੰ ਸਾਡੇ ਸਾਰਿਆਂ ਤੋਂ ਵਿਛੜ ਗਿਆ ਤੇ ਜਿਸ ਦੀ ਜਿਹੜੀ ਉਹ ਪੋਸਟਮਾਰਟਮ ਰਿਪੋਰਟ ਜਿਹੜੀ ਆ ਉਹ ਅਜੇ ਆਉਣੀ ਆ।
ਜੀ। ਜੀ।
ਉਹਦੇ ਚ ਕੀ ਆਉਂਦਾ ਉਹ ਬਾਅਦ ਦੀਆਂ ਗੱਲਾਂ ਨੇ, ਪਰ ਹਾਲ ਦੀ ਘੜੀ ਜੋ ਪਰਮੇਸ਼ਰ ਨੂੰ ਕੋਈ ਸੀਗਾ ਪ੍ਰਵਾਨ, ਉਹ ਭਾਣਾ ਮੰਨਦਿਆਂ ਹੋਇਆਂ ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਉਹ ਜ਼ਰੂਰ ਕੱਲ੍ਹ ਨੂੰ ਉੱਥੇ ਪਿੰਡ ਜਾਜਾ ਉੜਮੁੜ ਟਾਂਡਾ 12 ਵਜੇ ਉੱਥੇ 2 ਵਜੇ ਉੱਥੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨ।
ਜੀ। ਭਾਈ ਸਾਹਿਬ ਜੀ, ਮੈਂ ਪੁੱਛਣਾ ਚਾਹਾਂਗਾ ਤੁਹਾਡੇ ਕੋਲੋਂ ਕਿ ਥੋੜੀ ਇਸ ਗੱਲ ਦੀ ਸਾਂਝ ਪਾ ਦਿਓ ਕਿ ਆਟਾਪਸੀ ਰਿਪੋਰਟ ਉਹਨਾਂ ਦੀ ਅਜੇ ਤੱਕ ਪੈਂਡਿੰਗ ਹੈ, ਕਿਉਂ ਨਹੀਂ ਆਈ? ਜੋ ਪੋਸਟਮਾਰਟਮ ਰਿਪੋਰਟ ਹੈ ਉਹਦਾ।
ਦੇਖੋ, ਕੱਲ ਸਾਰਾ ਦਿਨ ਉੱਥੇ ਭਾਈ ਸਰਬਜੀਤ ਸਿੰਘ, ਸਿਮਰਨ ਸਿੰਘ ਹੋਣੀ ਵੀਰ ਸਾਰੇ ਨਾਲ ਪਰਿਵਾਰ ਦੇ ਲੱਗ ਕੇ ਉਹ ਜਿਹੜਾ ਉੱਥੇ ਮੁਲਾਹਜ਼ਾ ਕੀਤਾ ਜਾਣਾ ਸੀ ਉੱਥੇ ਕੀਤਾ ਗਿਆ।
ਜੀ।
ਤੇ ਅੱਜ ਹੁਣ ਜਿਹੜੇ ਡਾਕਟਰ ਨੇ ਉਹਨਾਂ ਨੇ ਕਿਹਾ ਕਿ ਇੱਥੇ ਇੱਕ ਡਾਕਟਰਾਂ ਦਾ ਬੋਰਡ ਬੈਠਾ ਆ, ਇੱਕ ਇਕੱਲੇ ਡਾਕਟਰ ਦਾ ਕੰਮ ਨਹੀਂ ਸੀ।
ਜੀ।
ਬੋਰਡ ਬਣ ਕੇ ਉਹਦੀ ਵੀਡੀਓਗ੍ਰਾਫੀ ਵੀ ਕਰਾਈ ਗਈ ਆ। ਉਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਕੋਈ ਕਿਸੇ ਕਿਸਮ ਦੀ ਕੋਦਾਂ ਦੀ ਗੱਲ ਨਹੀਂ ਹੋਊਗੀ, ਨਾ ਹੈ।
ਜੀ।
ਤੇ ਫਿਰ ਵੀ ਸਾਨੂੰ ਜਿਹੜੀ ਉਹ ਰਿਪੋਰਟ ਆ ਉਹਦੀ ਉਡੀਕ ਵਿੱਚ ਆ, ਉਹ ਕੀ ਆਉਂਦਾ ਆ, ਕੀ ਦੱਸਦੇ ਆ, ਉਹ ਉਡੀਕ ਰਹੇ ਆ।
ਮਤਲਬ ਜੋ ਪੋਸਟਮਾਰਟਮ ਰਿਪੋਰਟ ਦੇ, ਜੋ ਆਟਾਪਸੀ ਰਿਪੋਰਟ ਦੇ ਰਿਜ਼ਲਟ ਜੋ ਤੋਂ ਸਾਹਮਣੇ ਆਣਗੇ, ਤੁਹਾਨੂੰ ਉਮੀਦ ਹੈ ਕਿ ਜੋ ਬਿਲਕੁਲ ਇਮਾਨਦਾਰੀ ਨਾਲ ਕੀਤਾ ਜਾਏਗਾ ਪੋਸਟਮਾਰਟਮ?
ਆਸ ਕਰਦੇ ਆ ਕਿ ਇਮਾਨਦਾਰੀ ਆ, ਇਹ ਵੀ ਆਸ ਕਰਦੇ ਆ ਜੀ।
ਕਿਉਂਕਿ ਪ੍ਰੀਤ ਸਿੰਘ ਸੈਣੀ ਜੋ ਸਨ ਉਹ ਤੇ ਬਿਲਕੁਲ ਬੇਬਾਕ ਪੱਤਰਕਾਰ ਸਨ ਔਰ ਬਿਲਕੁਲ ਆਪਣੀ ਇਮਾਨਦਾਰੀ ਨਾਲ ਕੌਮ ਦੀ ਖਾਤਰ ਤੁਹਾਡੇ ਨਾਲ ਵੀ ਉਹਨਾਂ ਨੇ ਜਿੰਨੇ ਮਾਰਚ ਹੋਏ ਨੇ ਤੁਹਾਨੂੰ ਵੀ ਬੜੀ ਕਵਰੇਜ ਦਿੱਤੀ ਹੈ, ਮੋਢੇ ਨਾਲ ਮੋਢਾ ਚੱਲ ਕੇ ਨਾਲ ਤੁਹਾਡੇ ਨਾਲ ਚੱਲੇ ਨੇ, ਬੜੀ ਸਾਂਝ ਸੀ ਤੁਹਾਡੀ, ਨੇੜੇ ਤੇ ਨੇੜਤਾ ਸੀ।
ਸਾਡੇ ਨਾਲ ਉਹ ਇਹ ਕਹਿ ਲਈਏ ਕਿ ਸ਼ਹੀਦ ਭਾਈ ਲਛਮਣ ਸਿੰਘ ਦੇ ਫੋਲੋਵਰ ਸੀ ਅਸੀਂ, ਜਿਨ੍ਹਾਂ 2016 ਦੇ ਵਿੱਚ ਹਾ ਦਾ ਨਾਅਰਾ ਮਾਰ ਕੇ ਮੁੜ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੀ ਸ਼ੁਰੂਆਤ ਕੀਤੀ, ਤੇ ਉਹ ਇੱਕ ਸਾਡੇ ਫੋਲੋਵਰ ਵੀ ਬਣੇ, ਸਾਡੇ ਭਰਾ ਬਣੇ, ਸਾਡੇ ਮਿੱਤਰ ਬਣੇ। ਇਹੋ ਜਿਹਾ ਮੋਢੇ ਨਾਲ ਮੋਢਾ ਜੋੜਿਆ ਕਿ ਪ੍ਰੀਤ ਸਿੰਘ ਸੈਣੀ ਨੇ ਕਦੇ ਸਾਡੇ ਤੇ ਨਾ ਸ਼ੱਕ ਕੀਤਾ, ਨਾ ਕਦੇ ਭਰੋਸੇ ਨੂੰ ਡੋਲਣ ਦਿੱਤਾ, ਨਾ ਕਿਸੇ ਗੱਲੋਂ ਇਨਕਾਰ ਕੀਤਾ ਤੇ ਨਾ ਹੀ ਸਾਨੂੰ ਪ੍ਰੀਤ ਸਿੰਘ ਸੈਣੀ ਤੇ ਕੋਈ ਸ਼ੱਕ, ਨਾ ਕੋਈ ਅਸੀਂ ਇਨਕਾਰ ਕੀਤਾ ਤੇ ਨਾ ਹੀ ਸਾਡਾ ਕਦੇ ਪ੍ਰੀਤ ਸਿੰਘ ਸੈਣੀ ਤੋਂ ਭਰੋਸਾ ਡੋਲਿਆ। ਅੱਜ ਵੀ ਸਾਡਾ ਉਹ ਜਿਹੜਾ ਵੀਰ ਸਾਡੇ ਤੋਂ ਖੁੱਸਿਆ ਆ, ਉਹਦੀ ਜਿਹੜੀ ਉਹ ਗੱਲ ਸ਼ੁਰੂਆਤ ਕਰ ਗਿਆ ਆ, ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਲਈ ਆਵਾਜ਼ ਦੇ ਗਿਆ ਆ, ਉਹਨੂੰ ਅਸੀਂ ਕਿਸੇ ਵੀ ਕੀਮਤ ਤੇ ਮਰਨ ਨਹੀਂ ਦਿਆਂਗੇ।
ਜੀ,
ਪ੍ਰੀਤ ਸਿੰਘ ਸੈਣੀ ਉਹ ਦਿਲਾਂ ਤੇ ਰਾਜ ਕਰਦਾ ਸੀ, ਕਰਦਾ ਹੈ ਤੇ ਅਗਾਂਹ ਉਹਨੇ ਕਰਦੇ ਰਹਿਣਾ ਹੈ।
ਪ੍ਰੀਤ ਸਿੰਘ ਸੈਣੀ ਚਾਹੇ ਇਸ ਦੁਨੀਆ 'ਚ ਨਹੀਂ ਰਹੇ, ਲੇਕਿਨ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਜੋ ਹੈ ਪੰਜਾਬ ਦੇ ਦਿਲਾਂ 'ਚ ਬਸਦਾ ਰਹੇਗਾ, ਜੋ ਪੰਜਾਬ ਦੀ ਨੌਜਵਾਨੀ ਦੀ ਕਰਕੇ ਹੋਕਾ ਦੇਣ ਲਈ।
ਬਿਲਕੁਲ ਜੀ, ਉਹ ਇੱਕ ਆਪਣੇ ਆਪ ਵਿੱਚ ਸੰਸਥਾ ਸੀਗਾ ਪ੍ਰੀਤ ਸੈਣੀ, ਇੱਕ ਉਹ ਸੰਸਥਾ ਸੀਗਾ, ਉਹ ਇਕੱਲਾ ਬੰਦਾ ਨਹੀਂ ਸੀ, ਉਹ ਇੱਕ ਪਬਲਿਕ ਪ੍ਰਾਪਰਟੀ ਬਣ ਚੁੱਕਾ ਸੀ ਪ੍ਰੀਤ ਸਿੰਘ ਸੈਣੀ, ਇਸ ਲਈ ਉਹ ਜਿਉਂਦਾ ਰਹਿਣਾ ਆ।
ਭਾਈ ਸਾਹਿਬ, ਉਹਨਾਂ ਦੇ ਖਿਲਾਫ 295 ਏ ਦਾ ਪਰਚਾ ਵੀ ਦਾਇਰ ਕੀਤਾ ਗਿਆ ਸੀ।
ਜੀ ਬਿਲਕੁਲ ਜੀ, ਅੱਜ ਕੱਲ ਦਾ ਜਿਹੜਾ ਮਸੰਦ ਲਾਣਾ ਆ, ਉਹਨਾਂ ਨੇ ਪਰਚਾ ਉਹਦੇ ਤੇ ਕਰਾਇਆ, ਉਹ ਵੀ ਗੱਲਾਂ ਆਉਣ ਵਾਲੇ ਦਿਨਾਂ 'ਚ ਸਾਹਮਣੇ ਜ਼ਰੂਰ ਕਰਾਂਗੇ, ਪਰ ਅੱਜ ਮੈਂ ਕੇਵਲ ਬੇਨਤੀ ਕਰੂੰਗਾ ਕਿ ਕੱਲ ਨੂੰ ਜ਼ਰੂਰ ਉੱਥੇ 2 ਵਜੇ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨ ਦੇਣ ਵੱਧ ਤੋਂ ਵੱਧ।
ਜੀ, ਇਹ ਇਹਨਾਂ ਦਾ ਜੱਦੀ ਪਿੰਡ ਕਿਹੜਾ ਹੈਗਾ?
ਜਾਜਾ ਪਿੰਡ ਉੜਮੁੜ ਟਾਂਡਾ ਨੇੜੇ।
ਟਾਂਡਾ ਦੇ ਨੇੜੇ, ਹੁਸ਼ਿਆਰਪੁਰ ਚ ਪਿਆ? ਹੁਸ਼ਿਆਰਪੁਰ ਡਿਸਟ੍ਰਿਕਟ ਹੁਸ਼ਿਆਰਪੁਰ।
ਜੀ, ਜੀ ਜੀ ਜੀ
ਜੀ। ਹੁਣ ਆਖਰੀ ਕੀ ਕਹਿਣਾ ਚਾਹੋਗੇ ਤੇ ਤੁਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਵੀ ਜਿਹੜੀ ਉਹਨਾਂ ਨੇ ਸ਼ੁਰੂਆਤ ਕੀਤੀ ਉਹ ਜਿਉਂ ਦੀ ਤਿਉਂ ਰਵੇ, ਤੇ ਕੱਲ ਨੂੰ ਮੈਂ ਇਹੀ ਕਹਿਣਾ ਵੀ 2 ਵਜੇ ਉੱਥੇ ਜ਼ਰੂਰ ਸਾਰੇ ਪਹੁੰਚਣ ਜਿਹੜੇ ਵੀ ਪ੍ਰੀਤ ਸੈਣੀ ਨੂੰ ਪਿਆਰ ਕਰਦੇ।
ਜੀ, ਕੁਝ ਦਿਨ ਪਹਿਲਾਂ, 3 ਦਿਨ 4 ਦਿਨ ਪਹਿਲਾਂ ਪ੍ਰੀਤ ਸਿੰਘ ਸੈਣੀ ਬੇਬਾਕ ਪੱਤਰਕਾਰ ਜੋ ਕਿ ਅਕਾਲ ਚਲਾਣਾ ਕਰ ਗਏ ਨੇ ਔਰ ਉਹਨਾਂ ਦਾ ਜੋ ਅੰਤਿਮ ਸੰਸਕਾਰ ਹੈ ਉਹ ਕੱਲ 2 ਵਜੇ ਉਹਨਾਂ ਦੇ ਜੱਦੀ ਪਿੰਡ ਟਾਂਡਾ ਵਿਖੇ ਕੀਤਾ ਜਾਏਗਾ। ਹੋਰ ਜੋ ਉਸ ਵੀਰ ਪ੍ਰੀਤ ਸਿੰਘ ਸੈਣੀ ਹਨ, ਉਹਨਾਂ ਦੀ ਜੋ ਘਾਟ ਪੂਰੇ ਪੰਜਾਬ ਵਿੱਚ ਕਿਆ ਪੂਰੀ ਕੌਮ ਨੂੰ ਘਾਟਾ ਹੈ, ਔਰ ਸਭ ਤੋਂ ਜ਼ਿਆਦਾ ਕਿਉਂਕਿ ਪੰਥ ਦੀ ਗੱਲ ਉਹ ਬੜੇ ਸੁੱਚੇ ਢੰਗ ਨਾਲ ਕਰਦੇ ਸਨ ਔਰ ਬੇਬਾਕ ਪੱਤਰਕਾਰ, ਨਿਡਰ ਪੱਤਰਕਾਰ ਜੋ ਪੰਥ ਦੀ ਹੱਕਾਂ ਦੀ ਗੱਲ ਕਰਦੇ ਸਨ, ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਸਨ, ਉਹਨਾਂ ਨਾਲ ਜੋ ਭਾਣਾ ਵਾਪਰਿਆ ਤੁਸੀਂ ਸਾਰੇ ਹੀ ਜਾਣੋ ਉਸ ਤੋਂ। ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਬਲਦੇਵ ਸਿੰਘ ਜੀ ਬਡਾਲਾ, ਸਾਬਕਾ ਹਜ਼ੂਰੀ ਰਾਗੀ ਦਰਬਾਰ ਸਾਹਿਬ, ਉਹਨਾਂ ਨਾਲ ਗੱਲਬਾਤ ਕਰਾਂਗੇ। ਉਹ ਇਹ ਕੱਲ੍ਹ ਦੀ ਜੋ ਉਹਨਾਂ ਦੇ ਅੰਤਿਮ ਸੰਸਕਾਰ ਹੈ, ਜੋ ਉਹਨਾਂ ਨੂੰ ਅਗਨ ਭੇਟ ਕੀਤੀ ਜਾਏਗੀ, ਅੰਤਿਮ ਸੰਸਕਾਰ ਉਹਨਾਂ ਦਾ ਕੀਤਾ ਜਾਏਗਾ ਉਹਨਾਂ ਦੇ ਜੱਦੀ ਪਿੰਡ, ਉਹਨਾਂ ਕੋਲ ਸਾਰਾ ਵੇਰਵਾ ਲੈਂਦੇ ਹਾਂ। ਇਸ ਵਕਤ ਸਾਡੇ ਨਾਲ ਜੁੜ ਚੁੱਕੇ ਨੇ ਭਾਈ ਬਲਦੇਵ ਸਿੰਘ ਜੀ, ਆਓ ਉਹਨਾਂ ਨਾਲ ਗੱਲਬਾਤ ਕਰਨੇ ਆ।
ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਭਾਈ ਬਲਦੇਵ ਸਿੰਘ ਜੀ ਬਡਾਲਾ ਬੋਲ ਰਹੇ ਹੋ ਜੀ?
ਜੀ ਜੀ।
ਜੀ, ਮੈਂ ਰਮਨੀਕ ਸਿੰਘ ਬੋਲ ਰਿਹਾ ਜੀ, ਅਖੰਡ ਬਾਣੀ ਪੰਥਕ ਮੀਡੀਆ ਚੈਨਲ ਤੋਂ, ਜੰਮੂ ਪੱਤਰਕਾਰ।
ਜੀ।
ਜੀ, ਤੁਹਾਡੇ ਤੋਂ ਵੇਰਵਾ ਚਾਹੁੰਦੇ ਹਾਂ ਜੀ, ਇਹ ਜੋ ਬੜੀ ਹੀ ਮੰਦਭਾਗੀ ਘਟਨਾ ਜੋ ਵਾਪਰੀ ਹੈ, ਬੇਬਾਕ ਪੱਤਰਕਾਰ, ਜੋ ਨਿਡਰ ਪੱਤਰਕਾਰ, ਨਿਧੜਕ ਪੱਤਰਕਾਰ ਪ੍ਰੀਤ ਸਿੰਘ ਸੈਣੀ, ਜੋ ਉਹਨਾਂ ਦਾ ਜੋ ਮੰਦਭਾਗੀ ਘਟਨਾ ਉਹਨਾਂ ਨਾਲ ਵਾਪਰੀ ਹੈ, ਤਾਂ ਉਹਨਾਂ ਜੋ ਉਹਦੇ ਬਾਰੇ ਵੇਰਵਾ ਚਾਹਾਂਗੇ ਤੁਹਾਡੇ ਕੋਲੋਂ, ਕੀ ਕਹਿਣਾ ਚਾਹੋਗੇ?
ਉਹਦੇ ਬਾਰੇ ਅਸੀਂ ਬੇਨਤੀ ਕਰਦੇ ਹਾਂ ਸਿੱਖ ਸਦਭਾਵਨਾ ਦਲ ਵੱਲੋਂ ਜਾਂ ਹੋਰ ਵੀਰ ਜਿਹੜੇ ਉੱਦਣ ਦੇ ਨਾਲ ਨੇ, ਭਾਈ ਸੁਖਜੀਤ ਸਿੰਘ ਖੋਸਾ, ਗੁਰਪ੍ਰੀਤ ਸਿੰਘ ਜੀ ਸੱਜਣ, ਭੁਪਿੰਦਰ ਸਿੰਘ ਜੀ ਜਾਂ ਸਾਡੇ ਉਹ ਹਰਮਨ ਵੀਰ ਬਾਜਵੇ ਹੋਣੀ, ਸਾਰੇ ਉੱਦਣ ਦੇ ਅਸੀਂ ਨਾਲ ਹੀ ਆ।
ਜੀ।
ਕਿ ਸਮੁੱਚੀਆਂ ਸਿੱਖ ਸੰਗਤਾਂ ਜਿੰਨੀਆਂ ਵੀ ਪੰਥ ਪੰਜਾਬ ਮਨੁੱਖੀ ਅਧਿਕਾਰਾਂ ਦੇ ਲਈ ਹਾ ਦਾ ਨਾਅਰਾ ਮਾਰਨ ਵਾਲੇ ਪ੍ਰੀਤ ਸਿੰਘ ਸੈਣੀ ਵੀਰ ਨੂੰ ਜਿਹੜੇ ਜਿਹੜੇ ਵੀ ਪਿਆਰ ਕਰਦੇ ਨੇ, ਉਸ ਯੋਧੇ ਦੀ ਜਿਹੜਾ ਸੰਸਕਾਰ ਕੀਤਾ ਜਾਣਾ ਆ, ਉਹ ਕੱਲ ਨੂੰ 2 ਵਜੇ ਉਹਨਾਂ ਦਾ ਪਿੰਡ ਜਾਜਾ ਇੱਥੇ ਉੜਮੁੜ ਟਾਂਡੇ ਦੇ ਕੋਲੇ ਹੈ।
ਜੀ। ਜੀ।
ਅਸੀਂ ਪਰਿਵਾਰ ਵੱਲੋਂ ਜਿਹੜਾ ਸੁਨੇਹਾ ਆਇਆ ਕਿ ਸਾਰੇ ਉੱਥੇ ਪਿੰਡ ਜਾਜਾ ਪਹੁੰਚੋ ਤੇ ਉਸੇ ਸਬੰਧ ਵਿੱਚ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਕੱਲ ਨੂੰ ਸੰਸਕਾਰ ਪ੍ਰੀਤ ਸਿੰਘ ਸੈਣੀ ਉਸ ਵੀਰ ਦਾ ਉੱਥੇ ਕੀਤਾ ਜਾਣਾ ਆ।
ਜੀ।
ਉਹ ਯੋਧਾ ਜਿਹੜਾ ਸ਼ਹੀਦ ਭਾਈ ਲਛਮਣ ਸਿੰਘ ਸਾਕਾ ਨਨਕਾਣਾ ਸਾਹਿਬ ਦੇ ਨਕਸ਼ੇ ਕਦਮ ਚੱਲ ਕੇ ਅਜੋਕੇ ਸਮੇਂ ਦੇ ਨਰੈਣੂ ਮਹੰਤਾਂ ਦੇ ਖਿਲਾਫ ਨਿਧੜਕ ਹੋ ਕੇ ਡਟਿਆ, ਜਿਹਨੇ ਜਾਨ ਦੀ ਪਰਵਾਹ ਨਾ ਕਰਕੇ ਗੁਰੂ ਪੰਥ ਲਈ ਬੇਬਾਕ ਆਵਾਜ਼ ਬੁਲੰਦ ਕੀਤੀ, ਜੋ 4 ਤਰੀਕ ਨੂੰ ਸਾਡੇ ਸਾਰਿਆਂ ਤੋਂ ਵਿਛੜ ਗਿਆ ਤੇ ਜਿਸ ਦੀ ਜਿਹੜੀ ਉਹ ਪੋਸਟਮਾਰਟਮ ਰਿਪੋਰਟ ਜਿਹੜੀ ਆ ਉਹ ਅਜੇ ਆਉਣੀ ਆ।
ਜੀ। ਜੀ।
ਉਹਦੇ ਚ ਕੀ ਆਉਂਦਾ ਉਹ ਬਾਅਦ ਦੀਆਂ ਗੱਲਾਂ ਨੇ, ਪਰ ਹਾਲ ਦੀ ਘੜੀ ਜੋ ਪਰਮੇਸ਼ਰ ਨੂੰ ਕੋਈ ਸੀਗਾ ਪ੍ਰਵਾਨ, ਉਹ ਭਾਣਾ ਮੰਨਦਿਆਂ ਹੋਇਆਂ ਸਾਰਿਆਂ ਨੂੰ ਬੇਨਤੀ ਕਰਦਾ ਹੈ ਕਿ ਉਹ ਜ਼ਰੂਰ ਕੱਲ ਨੂੰ ਉੱਥੇ ਪਿੰਡ ਜਾਜਾਂ ਉੜਮੁੜ ਟਾਂਡਾ 12 ਵਜੇ ਉੱਥੇ, 2 ਵਜੇ ਉੱਥੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨ।
ਜੀ। ਭਾਈ ਸਾਹਿਬ ਜੀ, ਮੈਂ ਪੁੱਛਣਾ ਚਾਹਾਂਗਾ ਤੁਹਾਡੇ ਕੋਲੋਂ ਕਿ ਥੋੜੀ ਇਸ ਗੱਲ ਦੀ ਸਾਂਝ ਪਾ ਦਿਓ ਕਿ ਆਟਾਪਸੀ ਰਿਪੋਰਟ ਉਹਨਾਂ ਦੀ ਅਜੇ ਤੱਕ ਪੈਂਡਿੰਗ ਹੈ, ਕਿਉਂ ਨਹੀਂ ਆਈ? ਜੋ ਪੋਸਟਮਾਰਟਮ ਰਿਪੋਰਟ ਹੈ ਉਹਦਾ।
ਦੇਖੋ, ਕੱਲ ਸਾਰਾ ਦਿਨ ਉੱਥੇ ਭਾਈ ਸਰਬਜੀਤ ਸਿੰਘ ਸਿਮਰਨ ਸਿੰਘ ਹੋਣੀ ਵੀਰ ਸਾਰੇ ਨਾਲ ਪਰਿਵਾਰ ਦੇ ਲੱਗ ਕੇ ਉਹ ਜਿਹੜਾ ਉੱਥੇ ਮੁਲਾਹਜ਼ਾ ਕੀਤਾ ਜਾਣਾ ਸੀ ਉੱਥੇ ਕੀਤਾ ਗਿਆ।
ਜੀ।
ਤੇ ਅੱਜ ਹੁਣ ਜਿਹੜੇ ਡਾਕਟਰ ਨੇ ਉਹਨਾਂ ਨੇ ਕਿਹਾ ਕਿ ਇੱਥੇ ਇੱਕ ਡਾਕਟਰਾਂ ਦਾ ਬੋਰਡ ਬੈਠਾ ਆ, ਇੱਕ ਇਕੱਲੇ ਡਾਕਟਰ ਦਾ ਕੰਮ ਨਹੀਂ ਸੀ।
ਜੀ।
ਬੋਰਡ ਬਣ ਕੇ ਉਹਦੀ ਵੀਡੀਓਗ੍ਰਾਫੀ ਵੀ ਕਰਾਈ ਗਈ ਆ। ਉਹਨਾਂ ਨੇ ਪੂਰਾ ਭਰੋਸਾ ਦਿੱਤਾ ਵੀ ਕੋਈ ਕਿਸੇ ਕਿਸਮ ਦੀ ਕੋਦਾਂ ਦੀ ਗੱਲ ਨਹੀਂ ਹੋਊਗੀ, ਨਾ ਹੈ।
ਜੀ।
ਤੇ ਫਿਰ ਵੀ ਸਾਨੂੰ ਜਿਹੜੀ ਉਹ ਰਿਪੋਰਟ ਆ ਉਹਦੀ ਉਡੀਕ ਵਿੱਚ ਆ, ਉਹ ਕੀ ਆਉਂਦਾ ਆ, ਕੀ ਦੱਸਦੇ ਆ, ਉਹ ਉਡੀਕ ਰਹੇ ਆ।
ਮਤਲਬ ਜੋ ਪੋਸਟਮਾਰਟਮ ਰਿਪੋਰਟ ਦੇ, ਜੋ ਆਟੋਪਸੀ ਰਿਪੋਰਟ ਦੇ ਰਿਜ਼ਲਟ ਜੋ ਤੋਂ ਸਾਹਮਣੇ ਆਣਗੇ, ਤੁਹਾਨੂੰ ਉਮੀਦ ਹੈ ਕਿ ਜੋ ਬਿਲਕੁਲ ਇਮਾਨਦਾਰੀ ਨਾਲ ਕੀਤਾ ਜਾਏਗਾ ਪੋਸਟਮਾਰਟਮ?
ਆਸ ਕਰਦੇ ਆ ਕਿ ਇਮਾਨਦਾਰੀ ਆ, ਇਹ ਵੀ ਆਸ ਕਰਦੇ ਆ ਜੀ।
ਕਿਉਂਕਿ ਪ੍ਰੀਤ ਸਿੰਘ ਸੈਣੀ ਜੋ ਸਨ ਉਹ ਤੇ ਬਿਲਕੁਲ ਬੇਬਾਕ ਪੱਤਰਕਾਰ ਸਨ ਔਰ ਬਿਲਕੁਲ ਆਪਣੀ ਇਮਾਨਦਾਰੀ ਨਾਲ ਕੌਮ ਦੀ ਖਾਤਰ ਤੁਹਾਡੇ ਨਾਲ ਵੀ ਉਹਨਾਂ ਨੇ ਜਿੰਨੇ ਮਾਰਚ ਹੋਏ ਨੇ ਤੁਹਾਨੂੰ ਵੀ ਬੜੀ ਕਵਰੇਜ ਦਿੱਤੀ ਹੈ, ਮੋਢੇ ਨਾਲ ਮੋਢਾ ਜਲ ਕੇ ਨਾਲ ਤੁਹਾਡੇ ਨਾਲ ਚੱਲੇ ਨੇ, ਬੜੀ ਸਾਂਝ ਸੀ ਤੁਹਾਡੀ, ਨੇੜੇ ਤੇ ਨੇੜਤਾ ਸੀ।
ਸਾਡੇ ਸਾਡੇ ਨਾਲ ਉਹ ਇਹ ਕਹਿ ਲਈਏ ਕਿ ਸ਼ਹੀਦ ਭਾਈ ਲਛਮਣ ਸਿੰਘ ਦੇ ਫੋਲੋਵਰ ਸੀ ਅਸੀਂ, ਜਿਨ੍ਹਾਂ 2016 ਦੇ ਵਿੱਚ ਹਾ ਦਾ ਨਾਅਰਾ ਮਾਰ ਕੇ ਮੁੜ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੀ ਸ਼ੁਰੂਆਤ ਕੀਤੀ, ਤੇ ਉਹ ਇੱਕ ਸਾਡੇ ਫੋਲੋਵਰ ਵੀ ਬਣੇ, ਸਾਡੇ ਭਰਾ ਬਣੇ, ਸਾਡੇ ਮਿੱਤਰ ਬਣੇ। ਇਹੋ ਜਿਹਾ ਮੋਢੇ ਨਾਲ ਮੋਢਾ ਜੋੜਿਆ ਕਿ ਪ੍ਰੀਤ ਸਿੰਘ ਸੈਣੀ ਨੇ ਕਦੇ ਸਾਡੇ ਤੇ ਨਾ ਸ਼ੱਕ ਕੀਤਾ, ਨਾ ਕਦੇ ਭਰੋਸੇ ਨੂੰ ਡੋਲਣ ਦਿੱਤਾ, ਨਾ ਕਿਸੇ ਗੱਲੋਂ ਇਨਕਾਰ ਕੀਤਾ, ਤੇ ਨਾ ਹੀ ਸਾਨੂੰ ਪ੍ਰੀਤ ਸਿੰਘ ਸੈਣੀ ਤੇ ਕੋਈ ਸ਼ੱਕ, ਨਾ ਕੋਈ ਅਸੀਂ ਇਨਕਾਰ ਕੀਤਾ, ਤੇ ਨਾ ਹੀ ਸਾਡਾ ਕਦੇ ਪ੍ਰੀਤ ਸਿੰਘ ਸੈਣੀ ਤੋਂ ਭਰੋਸਾ ਡੋਲਿਆ। ਅੱਜ ਵੀ ਸਾਡਾ ਉਹ ਜਿਹੜਾ ਵੀਰ ਸਾਡੇ ਤੋਂ ਖੁੱਸਿਆ ਆ, ਉਹਦੀ ਜਿਹੜੀ ਉਹ ਗੱਲ ਸ਼ੁਰੂਆਤ ਕਰ ਗਿਆ ਆ, ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਲਈ ਆਵਾਜ਼ ਦੇ ਗਿਆ ਆ, ਉਹਨੂੰ ਅਸੀਂ ਕਿਸੇ ਵੀ ਕੀਮਤ ਤੇ ਮਰਨ ਨਹੀਂ ਦਿਆਂਗੇ।
ਜੀ।
ਪ੍ਰੀਤ ਸਿੰਘ ਸੈਣੀ ਉਹ ਦਿਲਾਂ ਤੇ ਰਾਜ ਕਰਦਾ ਸੀ, ਕਰਦਾ ਹੈ ਤੇ ਗਾਂਹ ਉਹਨੇ ਕਰਦੇ ਰਹਿਣਾ ਹੈ।
ਪ੍ਰੀਤ ਸਿੰਘ ਸੈਣੀ ਚਾਹੇ ਇਸ ਦੁਨੀਆ 'ਚ ਨਹੀਂ ਰਹੇ, ਲੇਕਿਨ ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਜੋ ਹੈ ਪੰਜਾਬ ਦੇ ਦਿਲਾਂ 'ਚ ਵਸਦਾ ਰਹੇਗਾ, ਜੋ ਪੰਜਾਬ ਦੀ ਨੌਜਵਾਨੀ ਦੀ ਕਰਕੇ ਹੋਕਾ ਦੇਣ ਵਾਲੇ।
ਬਿਲਕੁਲ ਜੀ, ਉਹ ਇੱਕ ਆਪਣੇ ਆਪ ਵਿੱਚ ਸੰਸਥਾ ਸੀਗਾ ਪ੍ਰੀਤ ਸੈਣੀ, ਇੱਕ ਉਹ ਸੰਸਥਾ ਸੀਗਾ, ਉਹ ਇਕੱਲਾ ਬੰਦਾ ਨਹੀਂ ਸੀ, ਉਹ ਇੱਕ ਪਬਲਿਕ ਪ੍ਰਾਪਰਟੀ ਬਣ ਚੁੱਕਾ ਸੀ ਪ੍ਰੀਤ ਸਿੰਘ ਸੈਣੀ, ਇਸ ਲਈ ਉਹ ਜਿਉਂਦਾ ਰਹਿਣਾ ਆ, ਜਿਉਂਦਾ ਸੀ।
ਜੀ ਜੀ। ਭਾਈ ਸਾਹਿਬ, ਉਹਨਾਂ ਦੇ ਖਿਲਾਫ 295 ਏ ਦਾ ਪਰਚਾ ਵੀ ਤਿਆਰ ਕੀਤਾ ਗਿਆ ਸੀ।
ਜੀ ਬਿਲਕੁਲ ਜੀ, ਅੱਜ ਕੱਲ੍ਹ ਦਾ ਜਿਹੜਾ ਮਸੰਦ ਲਾਣਾ ਆ, ਉਹਨਾਂ ਨੇ ਪਰਚਾ ਉਹਦੇ ਤੇ ਕਰਾਇਆ, ਉਹ ਵੀ ਗੱਲਾਂ ਆਉਣ ਵਾਲੇ ਦਿਨਾਂ 'ਚ ਸਾਹਮਣੇ ਜ਼ਰੂਰ ਕਰਾਂਗੇ, ਪਰ ਅੱਜ ਮੈਂ ਕੇਵਲ ਬੇਨਤੀ ਕਰੂੰਗਾ ਕਿ ਕੱਲ੍ਹ ਨੂੰ ਜ਼ਰੂਰ ਉੱਥੇ 2 ਵਜੇ ਸੰਗਤਾਂ ਜਿਹੜੀਆਂ ਨੇ ਉਹ ਦਰਸ਼ਨ ਦੇਣ ਵੱਧ ਤੋਂ ਵੱਧ।
ਬਿਲਕੁਲ। ਜੀ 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 ਜੀ। ਇਹ ਇਹਨਾਂ ਦਾ ਜੱਦੀ ਪਿੰਡ ਕਿਹੜਾ ਹੈਗਾ?
ਜਾਜਾ ਪਿੰਡ ਉੜਮੁੜ ਟਾਂਡਾ ਨੇੜੇ।
ਟਾਂਡਾ ਦੇ ਨੇੜੇ, ਹੁਸ਼ਿਆਰਪੁਰ ਚ ਪਿਆ, ਹੁਸ਼ਿਆਰਪੁਰ ਡਿਸਟ੍ਰਿਕਟ ਹੁਸ਼ਿਆਰਪੁਰ।
ਜੀ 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 ਜੀ।
ਜੀ, ਹੁਣ ਆਖਰੀ ਕੀ ਕਹਿਣਾ ਚਾਹੋਗੇ ਜੀ ਤੁਸੀਂ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਵੀ ਜਿਹੜੀ ਉਹਨਾਂ ਨੇ ਸ਼ੁਰੂਆਤ ਕੀਤੀ ਉਹ ਜਿਉਂ ਦੀ ਤਿਉਂ ਰਵੇ, ਤੇ ਕੱਲ੍ਹ ਨੂੰ ਮੈਂ ਇਹੀ ਕਹਿਣਾ ਵੀ 2 ਵਜੇ ਉੱਥੇ ਜ਼ਰੂਰ ਸਾਰੇ ਪਹੁੰਚਣ, ਜਿਹੜੇ ਵੀ ਪ੍ਰੀਤ ਸੈਣੀ ਨੂੰ ਪਿਆਰ ਕਰਦੇ।
ਜੀ।